ਕੁਮਾਰ।
ਹਾਂਜੀ ਸਰ, ਜਿਹੜੇ ਮੁੰਡੇ ਨੂੰ ਗੋਲੀ ਲੱਗੀ ਉਹ ਆਪਣਾ ਕੀ ਲੱਗਦਾ ਹੈ?
ਮੇਰਾ ਬੇਟਾ ਹੈ।
ਉਹਦਾ ਨਾਂ ਕੀ ਹੈ?
ਹਰੀਸ਼ ਕੁਮਾਰ।
ਅੱਛਾ ਸਰ, ਕੀ ਮਾਮਲਾ ਹੋਇਆ ਸਰ ਇਹ?
ਮਾਮਲਾ ਕੋਈ ਸਾਡਾ ਅੱਜ ਤੋਂ ਪਹਿਲਾਂ ਅੱਠ ਸਾਲ ਲੈਣ ਦੇਣ ਸੀ ਸੋਨੀ ਨਾਲ, ਸੁਖਦੇਵ ਸਿੰਘ ਉਰਫ ਸੋਨੀ ਪੁੱਤਰ ਗਿਆਨ ਸਿੰਘ ਖਾਲੜਾ, ਜਿਹੜਾ ਕਿ ਸਾਡਾ ਕੋਰਟ ਕੇਸ ਚੱਲਣ ਦੇ ਅੱਠ ਸਾਲ ਹੋ ਗਏ ਆ। ਉਹਨੇ ਅੱਜ ਤਿੰਨ ਵਜੇ ਦੇ ਤਕਰੀਬ ਮੁੰਡਾ ਘਲਾਇਆ ਕੋਈ, ਸਾਡੇ ਮੁੰਡੇ ਨੂੰ ਆਵਾਜ਼ ਮਾਰੀ ਉਹਨੇ, ਉਹ ਗਲੀਓਂ ਬਾਹਰ ਥੋੜਾ ਜਿਹਾ ਬਕਸੇ ਲਾਗੇ ਲਿਜਾ ਕੇ।
ਉਹ ਆਪ ਵੀ ਨਾਲ ਆਇਆ ਸੀ?
ਉਹ ਆਪ ਵੀ ਨਾਲ ਸੀ। ਉੱਥੇ ਜਾ ਕੇ ਜਦੋਂ ਵੇਖਿਆ, ਉਹ ਆਪ ਨਾਲ ਸੀ, ਇੱਕ ਅਣਪਛਾਤਾ ਬੰਦਾ ਹੋਰ ਸੀ। ਉਹਨੂੰ ਆਂਦੇ ਬਹਿ ਵਿੱਚ, ਇਹ ਬਹਿਣ ਤੋਂ ਇਨਕਾਰੀ ਕੀਤੀ ਆ। ਇਹਨੇ ਉਹਨੂੰ ਸੋਨੀ ਨੇ ਆਖਿਆ ਵੀ ਗੋਲੀ ਚਲਾ ਦੇ, ਗੋਲੀ ਮਰਵਾਤੀ ਇਹਨੇ। ਦੂਜੀ ਗੋਲੀ ਚੱਲੀ ਨਹੀਂ, ਇਹਨੇ ਮਾਰਨੋਂ ਫਰਕ ਨਹੀਂ ਕੀਤਾ।
ਅੱਛਾ, ਤੇ ਸਰ ਇਹ ਬਾਅਦ ਚ ਕਿੰਨੇ ਵੇਖਿਆ ਉਹਨਾਂ ਨੂੰ ਗੋਲੀ ਵੱਜਦਿਆਂ ਨੂੰ ਤੇ ਫਿਰ ਕਿੱਦਾਂ ਤੁਸੀਂ ਹਸਪਤਾਲ ਲਿਆਂਦਾ ਉਹਨੂੰ?
ਗੋਲੀ ਵੱਜਦਿਆਂ ਉੱਥੇ ਸਾਡੀ ਮੇਰੀ ਭਰਜਾਈ ਹੈ ਸੁਰਿੰਦਰਾ ਰਾਣੀ, ਉੱਥੇ ਉਹਨੇ ਬਚਾਇਆ ਇਹਨੂੰ ਅੰਦਰ ਵੜਾ ਕੇ। ਮੁੜ ਕੇ ਚ- ਰੌਲਾ ਰੱਪਾ ਸੁਣਿਆ ਤਾਂ ਮੈਂ ਗਿਆ, ਅਸੀਂ ਮੁੜ ਕੇ ਗਏ ਆ, ਪਹਿਲਾਂ ਥਾਣੇ ਗਏ ਆ, ਮੁੜ ਕੇ ਹਸਪਤਾਲ ਲਿਆਂਦਾ ਸੁਰ ਸਿੰਘ, ਤੇ ਹੁਣ ਅਮਨਦੀਪ ਹਸਪਤਾਲ ਜੇਰੇ ਇਲਾਜ ਲਿਆਂਦਾ ਉੱਥੇ।
ਕਿੱਦਾਂ ਦੀ ਹਾਲਤ ਆ? ਗੋਲੀ ਡਾਕਟਰ ਵੱਲੋਂ ਕੱਢੀ ਗਈ ਕਿ ਨਹੀਂ?
ਗੋਲੀ ਨਹੀਂ ਅਜੇ ਨਿਕਲੀ, ਗੋਲੀ ਸਵੇਰੇ ਆਂਦੇ ਕੱਢਾਂਗੇ।
ਹਾਲਤ ਕਿੱਦਾਂ ਦੀ ਉਹਨੂੰ ਮੁੰਡੇ ਦੀ?
ਹਾਲਤ ਨਾਜ਼ੁਕ ਹੀ ਆ।
ਅੱਛਾ, ਪੁ- ਪੁਲਿਸ ਵੱਲੋਂ ਤੁਹਾਨੂੰ ਕੀ ਵਿਸ਼ਵਾਸ ਦਵਾਇਆ ਗਿਆ?
ਪੁਲਿਸ ਵੱਲੋਂ ਆਈ ਆ, ਉਹਨਾਂ ਮਾਮਲਾ ਦਰਜ ਕੀਤਾ ਹੈ। ਅੱਗੋਂ ਪਤਾ ਨਹੀਂ ਕੀ ਗੱਲ ਆ, ਸਰਕਾਰ ਉਹਨਾਂ ਦੀ ਆ, ਸਰਕਾਰੀ ਬੰਦਾ ਉਹ ਸਰਕਾਰ ਉਹਨਾਂ ਦੀ ਆ, ਪਤਾ ਨਹੀਂ ਕੋਈ ਕਾਰਵਾਈ ਹੋਵੇ ਨਾ ਹੋਵੇ, ਪਰ ਸਾਨੂੰ ਇਨਸਾਫ ਦਿਵਾਇਆ ਜਾਵੇ। ਸ਼ਰੇਆਮ ਸੁਖਦੇਵ ਸਿੰਘ ਨੇ ਗੋਲੀ ਮਰਵਾਈ ਆ।
ਇਹ ਯਾਨੀ ਕਿ ਤੁਹਾਡੇ ਵੱਲੋਂ ਇਹ ਕਿਹਾ ਜਾਂਦਾ ਹੈ ਵੀ ਇਹ ਪੈਸੇ ਦੇ ਲੈਣ ਦੇਣ ਕਰਕੇ ਜਿਹੜਾ ਵੀ ਪੁਰਾਣਾ ਉਹਦੇ ਕਰਕੇ ਇਹਨਾਂ ਨੇ ਕੰਮ ਕੀਤਾ।
ਹਾਂ, ਉਹਦੇ ਕਰਕੇ ਮਰਾਈ ਗਈ ਆ, ਤੇ ਮਰਾਈ ਵੀ ਸੁਖਦੇਵ ਸਿੰਘ ਉਰਫ ਸੋਨੂ ਗਿਆਨ ਸਿੰਘ ਦੇ ਮੁੰਡੇ ਨੇ, ਜਿਹੜਾ ਮੌਜੂਦਾ ਸਰਪੰਚ ਆ।
ਅੱਛਾ ਜੀ, ਤੇ ਜੇ ਤੁਹਾਨੂੰ ਇਨਸਾਫ ਨਹੀਂ ਮਿਲਦਾ ਤੇ ਅੱਗੋਂ ਤੁਸੀਂ ਤੁਹਾਡਾ ਕੀ ਸਟੈਪ ਹੋਏਗਾ ਅੱਗੇ?
ਹਾਂਜੀ। ਅੱਗੋਂ ਅਸੀਂ ਕ- ਜਾਵਾਂਗੇ, ਜਿੱਥੇ ਤਾਈਂ ਜਾਣਾ ਪਿਆ ਸਾਨੂੰ ਜਾਵਾਂਗੇ, ਇਨਸਾਫ ਦੀ ਮੰਗ ਕਰਾਂਗੇ।
ਹਾਂ ਸਰ, ਕੀ ਮਾਮਲਾ ਹੈ ਤੇ ਕਿੱਥੋਂ ਦਾ ਮਾਮਲਾ ਹੈ ਜੀ?
ਇਹ ਥਾਣੇ ਖਾਲੜੇ ਦਾ ਮਾਮਲਾ ਵਾ।
ਜੀ, ਉੱਚੀ ਥੋੜ੍ਹਾ ਬੋਲੋ।
ਉੱਥੇ ਹਰੀਸ਼ ਕੁਮਾਰ ਧਵਨ ਜੀ ਆ, ਸਾਨੂੰ ਸਤਿੰਦਰ ਕੁਮਾਰ ਜੀ ਆ, ਅਸੀਂ ਖਾਲੜਾ, ਇਹਨਾਂ ਨੇ ਗੋਲੀ ਮਾਰੀ ਹੈ।
ਜੀ। ਜੀ। ਹਾਂਜੀ।
ਗੁਰਮਨਦੀਪ ਸਿੰਘ ਨੇ ਰਾਜਾ ਨੇ। ਬਾਕੀ ਉਹਦਾ ਵੀ ਦਾ ਬਿਆਨ ਆਪਾਂ ਨੇ ਨਾਲ ਲਿਖ ਲਿਆ ਵਾ, ਜੋ ਵੀ ਕਾਰਵਾਈ ਆਪਾਂ ਕਰਦਾ।
ਕੀ ਕੀ ਵਜ੍ਹਾ ਰੰਜਿਸ਼ ਕੀ ਹੈ?
ਵਜ੍ਹਾ ਸੇ ਦਾ ਪੈਸਾ ਲੈਣ ਦਿੰਦੇ ਕੋਈ, ਇਹ ਕਹਿਣ ਦੇ ਵੀ ਸਾਡਾ ਪੈਸਾ ਲੈਣ ਦਿੰਦਾ, ਬਾਕੀ ਦਰਾਂ ਤੁਸੀਂ ਜੋ ਵੀ ਸਾਹਮਣੇ ਉਹ ਕਰ ਦਾਂਗੇ।
ਸਰ, ਕੀ ਕੰਡੀਸ਼ਨ ਹੈ ਮਰੀਜ਼ ਦੀ ਜਿਹੜਾ ਤੁਸੀਂ ਅੰਮ੍ਰਿਤਸਰ ਜੋ ਦਾਖਲ ਕਰਾ ਕੇ ਗਏ ਹੋ?
ਦਸ ਪਾਣੀ ਕਰਾਇਆ ਉਹਨਾਂ ਘਰਦਿਆਂ ਕਰਾਇਆ, ਠੀਕ ਆ।
ਕੀ ਕੰਡੀਸ਼ਨ ਕੀ ਹੈਗੀ ਹੈ?
ਠੀਕ ਆ, ਠੀਕ ਆ ਜੀ।
ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਪਰਚਾ ਦਰਜ ਕਰ ਰਹੇ ਹਾਂ ਜੀ।
ਸਰ, ਕੋਈ ਪਤਾ ਲੱਗਾ ਕਿ ਇਹਨੇ ਕਿਹਦੇ ਵੱਲੋਂ ਗੋਲੀ ਚਲਾਈ ਗਈ?
ਹਾਂਜੀ, ਰਾਜੇ ਵੱਲੋਂ ਚਲਾਈ ਗਈ ਜੀ।
ਰਾਜੇ ਦੇ ਨਾਲ ਹੋਰ ਕੋਈ ਸਾਥੀ?
ਦੋ ਬੰਦੇ ਹੋਰ ਸੀ ਇਹਦੇ ਨਾਲ।